ਵਿਆਹ ਤੋਂ ਪਹਿਲਾਂ ਪ੍ਰੇਮੀ ਦੇ ਨਾਲ ਫਰਾਰ ਹੋਈ ਲਾੜੀ, ਇੰਤਜ਼ਾਰ ਕਰਦਾ ਰਹਿ ਗਿਆ ਲਾੜਾ। ਟੇਬਲ ਤੇ ਰੱਖ ਗਈ ਲਾੜੀ ਇੱਕ ਚਿੱਠੀ, ਚਿੱਠੀ ਪੜ੍ਹ ਕੇ ਮਾਪੇ ਵੀ ਹੋ ਗਏ ਹੈਰਾਨ। ਇੱਕ ਲਾੜਾ ਜਿਸ ਦੇ ਬਹੁਤ ਸਾਰੇ ਅਰਮਾਨ ਸੀ ਕਿ ਉਹ ਆਪਣੀ ਲਾੜੀ ਨੂੰ ਵਿਆਹ ਕੇ ਲੈ ਕੇ ਆਏਗਾ, ਘਰਦਿਆਂ ਦੀ ਰਜ਼ਾਮੰਦੀ ਦੇ ਨਾਲ ਮੰਗਣਾ ਹੁੰਦਾ ਆ, ਪਰ ਵਿਆਹ ਤੱਕ ਤਾਂ ਗੱਲ ਪਹੁੰਚਦੀ ਹੀ ਨਹੀਂ। ਲਾੜੇ ਦੇ ਬਰਾਤ ਲੈ ਕੇ ਆਉਣ ਦੀ ਖਵਾਇਸ਼ ਤੇ ਲਾੜੀ ਨੇ ਬੁਰੀ ਤਰ੍ਹਾਂ ਪਾਣੀ ਫੇਰ ਦਿੱਤਾ। ਵਿਆਹ ਤੋਂ ਪਹਿਲਾਂ ਲਾੜੀ ਦੀ ਇਸ ਹਰਕਤ ਤੋਂ ਪਰਿਵਾਰ ਵਾਲੇ ਵੀ ਹੈਰਾਨ ਰਹਿ ਗਏ। ਕਿਸੇ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਦੁਲਹਨ ਨੇ ਵਿਆਹ ਤੋਂ ਪਹਿਲਾਂ ਆਪਣੇ ਪ੍ਰੇਮੀ ਦੇ ਨਾਲ ਅਜਿਹਾ ਕਾਂਡ ਕਰ ਦਿੱਤਾ, ਜਿਸ ਦੇ ਉੱਤੇ ਯਕੀਨ ਕਰਨਾ ਮੁਸ਼ਕਿਲ ਹੋਇਆ ਪਿਆ। ਪਰ ਇੱਥੇ ਬਸ ਨਹੀਂ ਹੁੰਦੀ, ਲਾੜੀ ਇੱਕ ਚਿੱਠੀ ਵੀ ਲਿਖ ਦਿੰਦੀ ਆ ਤੇ ਘਰ ਦੇ ਵਿੱਚ ਇੱਕ ਟੇਬਲ ਤੇ ਰੱਖ ਜਾਂਦੀ ਆ, ਜਿਸ ਦਾ ਬਹੁਤ ਹੀ ਦੇਰ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ। ਪਰ ਅਜਿਹਾ ਕੀ ਲਾੜੀ ਨੇ ਕੀਤਾ ਜਿਸ ਦਾ ਲਾੜੇ ਨੂੰ ਵੀ ਬੁਰਾ ਲੱਗਿਆ ਤੇ ਉਸਦੇ ਪ੍ਰੇਮੀ ਦੇ ਨਾਲ ਅਜਿਹਾ ਕੀ ਹੋਇਆ ਜਿਸ ਦੇ ਬਾਰੇ ਸੁਣ ਕੇ ਹਰ ਕੋਈ ਹੈਰਾਨ ਹੋਇਆ? ਤਾਂ ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਵਾਂਗੇ। ਹੈਰਾਨ ਕਰਨ ਵਾਲੀ ਘਟਨਾ ਹਰਿਦੁਆਰ ਦੇ ਰੁੜਕੀ ਚੋਂ ਸਾਹਮਣੇ ਆਈ ਹੈ, ਜਿੱਥੇ ਕਿ ਇਸ ਖੇਤਰ ਦੇ ਇੱਕ ਪਿੰਡ ਦੀ ਇੱਕ ਲੜਕੀ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਲੜਕੀ ਨੇ ਘਰ ਦੇ ਵਿੱਚ ਇੱਕ ਚਿੱਠੀ ਛੱਡ ਦਿੱਤੀ ਅਤੇ ਆਪਣੀ ਭਾਲ ਨਾ ਕਰਨ ਲਈ ਕਹਿ ਦਿੱਤਾ। ਲੜਕੀ ਦੀ ਮੰਗਣੀ ਹੋ ਚੁੱਕੀ ਸੀ ਅਤੇ ਜਲਦ ਹੀ ਵਿਆਹ ਹੋਣ ਵਾਲਾ ਸੀ। ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੇ ਚੌਂਕੀ ਪੁਲਿਸ ਨੇ ਲੜਕੀ ਦੀ ਗੁੰਮਸ਼ੁਦਗੀ ਦਾ ਪਰਚਾ ਦਰਜ ਕਰਕੇ ਭਾਲ ਸ਼ੁਰੂ ਕਰ ਦਿੱਤੀ। ਸੁਲਤਾਨਪੁਰ ਚੌਂਕੀ ਇਲਾਕੇ ਦੇ ਪਿੰਡ ਦੀ ਇੱਕ ਲੜਕੀ ਬਿਊਟੀ ਪਾਰਲਰ ਦਾ ਕੰਮ ਸਿੱਖਣ ਦੇ ਲਈ ਜਾਂਦੀ ਸੀ। ਉਹ ਬੁੱਧਵਾਰ ਨੂੰ ਕੰਮ ਤੋਂ ਵਾਪਸ ਘਰ ਨਹੀਂ ਪਰਤੀ। ਪਰਿਵਾਰਕ ਮੈਂਬਰਾਂ ਨੇ ਆਸ-ਪਾਸ ਤਲਾਸ਼ ਕੀਤੀ ਤਾਂ ਕੁਝ ਪਤਾ ਨਹੀਂ ਲੱਗਿਆ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਘਰ 'ਚ ਮੇਜ਼ ਤੇ ਰੱਖੀ ਇੱਕ ਚਿੱਠੀ ਮਿਲੀ ਆ। ਲੜਕੀ ਨੇ ਚਿੱਠੀ 'ਚ ਲਿਖਿਆ ਸੀ ਕਿ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਪ੍ਰੇਮੀ ਦੇ ਨਾਲ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੂੰ ਉਸ ਦੀ ਭਾਲ ਕਰਨ ਦੀ ਜ਼ਰੂਰਤ ਨਹੀਂ ਹੈ। ਚੌਂਕੀ ਇੰਚਾਰਜ ਲੋਕਪਾਲ ਸਿੰਘ ਪਰਮਪਾਲ ਨੇ ਦੱਸਿਆ ਕਿ ਸ਼ਿਕਾਇਤ ਦੇ ਆਧਾਰ ਤੇ ਲਾਪਤਾ ਦਾ ਪਰਚਾ ਦਰਜ ਕੀਤਾ ਗਿਆ ਹੈ। ਲੜਕੀ ਦੀ ਲੋਕੇਸ਼ਨ ਦੇ ਆਧਾਰ ਤੇ ਉਸ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸੁਣਿਆ ਤੁਸੀਂ ਕਿਵੇਂ ਇੱਕ ਕੁੜੀ ਆਪਣੇ ਲਾੜੇ ਨੂੰ ਤੇ ਆਪਣੇ ਪਰਿਵਾਰ ਨੂੰ ਧੋਖਾ ਦੇ ਕੇ ਘਰ ਤੋਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਜਾਂਦੀ ਆ। ਪਰ ਇੱਥੇ ਤੁਹਾਨੂੰ ਇੱਕ ਗੱਲ ਹੋਰ ਕਹੂੰਗੀ, ਖਾਸ ਕਰਕੇ ਉਹਨਾਂ ਕੁੜੀਆਂ ਨੂੰ ਜਿਹੜੀਆਂ ਐਨੇ ਸਾਲਾਂ ਦਾ ਆਪਣੇ ਮਾਪਿਆਂ ਦਾ ਪਿਆਰ ਛੱਡ ਕੇ ਉਸ ਪ੍ਰੇਮੀ ਦੇ ਨਾਲ ਚਲੀਆਂ ਜਾਂਦੀਆਂ ਨੇ ਜਿਸ ਬਾਰੇ ਉਸ ਨੂੰ ਕੁਝ ਖਾਸ ਪਤਾ ਤੱਕ ਨਹੀਂ ਹੁੰਦਾ, ਤੇ ਬਾਅਦ ਵਿੱਚ ਕੁੜੀਆਂ ਇੱਕ ਹੀ ਗੱਲ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਉਹ ਤਾਂ ਨਸ਼ੇੜੀ ਸੀ, ਉਹ ਨਸ਼ੇ ਕਰਦਾ ਸੀ, ਜਿਸ ਕਰਕੇ ਮੇਰੀ ਜ਼ਿੰਦਗੀ ਤਬਾਹ ਹੋ ਗਈ। ਇਹ ਸਾਫ਼ ਸਾਬਿਤ ਹੋ ਜਾਂਦਾ ਕਿਉਂਕਿ ਸੋਸ਼ਲ ਮੀਡੀਆ ਤੇ ਅਕਸਰ ਅਸੀਂ ਬਹੁਤ ਅਜਿਹੇ ਮਾਮਲੇ ਦੇਖਦੇ ਹਾਂ ਜਿਸ ਦੇ ਵਿੱਚ ਜਿੰਨੀਆਂ ਵੀ ਕੁੜੀਆਂ ਨੇ ਲਵ ਮੈਰਿਜ ਕਰਵਾਈ ਹੁੰਦੀ ਆ, ਉਹਦੇ ਵਿੱਚੋਂ ਕੁਝ ਪਰਸੈਂਟ ਕੁੜੀਆਂ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਅਸੀਂ ਤਾਂ ਆਪਣੀ ਜ਼ਿੰਦਗੀ ਆਪ ਖਰਾਬ ਕਰ ਲਈ, ਤੇ ਨਾ ਬਾਅਦ ਵਿੱਚ ਉਹ ਘਰ ਦੇ ਕੋਲ ਜਾ ਸਕਦੀਆਂ ਨੇ, ਨਾ ਹੀ ਪ੍ਰੇਮੀ ਦੇ ਕੋਲ ਰਹਿ ਸਕਦੀਆਂ ਨੇ, ਕਿਉਂਕਿ ਪ੍ਰੇਮੀ ਅੱਗੋਂ ਤੰਗ ਪਰੇਸ਼ਾਨ ਕਰਦਾ। ਪ੍ਰੇਮੀ ਸਿਰਫ ਵਿਆਹ ਤੋਂ ਪਹਿਲਾਂ ਹੀ ਪ੍ਰੇਮੀ ਹੁੰਦਾ। ਜੇ ਗੱਲ ਕਰ ਲਈਏ ਤਾਂ ਵਿਆਹ ਤੋਂ ਬਾਅਦ ਉਹ ਇੱਕ ਘਰ ਵਾਲਾ ਬਣ ਜਾਂਦਾ ਆ, ਪਤੀ ਬਣ ਜਾਂਦਾ ਆ, ਜਿਸ ਦੀਆਂ ਬਹੁਤ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਸਮਝਣ ਵਾਲਾ ਤਾਂ ਨਿਭਾ ਵੀ ਦਿੰਦਾ ਆ, ਕਿਉਂਕਿ ਇੱਕ ਇਨਸਾਨ ਸੋਚਦਾ ਕਿ ਕੁੜੀ ਮੇਰੇ ਲਈ ਘਰ ਛੱਡ ਕੇ ਆਈ ਆ, ਜਿਸ ਕਰਕੇ ਇਨਸਾਨ ਉਸ ਦੇ ਨਾਲ ਪੂਰੀ ਤਨਦੇਹੀ ਦੇ ਨਾਲ ਰਿਸ਼ਤਾ ਨਿਭਾਉਂਦਾ ਆ।
ਪਰ ਕੁਝ ਕੁ ਨੌਜਵਾਨ ਲੜਕੇ ਅਜਿਹੇ ਨੇ ਜੋ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ, ਜਿਸ ਕਰਕੇ ਕੁੜੀ ਦੀ ਜ਼ਿੰਦਗੀ ਵੀ ਖਰਾਬ ਹੋ ਜਾਂਦੀ ਹੈ ਤੇ ਮੁੰਡੇ ਦੀ ਜ਼ਿੰਦਗੀ ਵੀ ਖਰਾਬ ਹੋ ਜਾਂਦੀ ਆ। ਤਾਂ ਕੁੜੀਆਂ ਨੂੰ ਇੱਕ ਹੀ ਗੱਲ ਚਾਹੀਦੀ ਆ ਕਿ ਜੇ ਉਹ 20 ਸਾਲ ਦੀ ਆਪਣੇ ਮਾਪਿਆਂ ਦੇ ਕੋਲ ਰਹਿ ਰਹੀਆਂ ਸੀ, ਤਾਂ 19 ਸਾਲਾਂ ਦੇ ਵਿੱਚ ਆਪਣੇ ਮਾਪਿਆਂ ਨੂੰ ਹੀ ਓਨਾ ਪਿਆਰ ਕਰ ਲੈਂਦੀਆਂ ਜਿੰਨਾ ਆਪਣੇ ਇੱਕ ਪ੍ਰੇਮੀ ਨੂੰ ਕਰਦੀਆਂ ਸੀ, ਜਿਹਦੇ ਪਿੱਛੇ ਘਰ-ਬਾਰ ਛੱਡ ਕੇ ਗਈਆਂ ਨੇ ਜਾਂ ਜਾਂਦੀਆਂ ਨੇ। ਅਸੀਂ ਤਾਂ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਇਸ ਕੁੜੀ ਦੀ ਤਰ੍ਹਾਂ ਕੋਈ ਗਲਤੀ ਨਾ ਕਰ ਲਿਓ। ਅਗਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਤੁਹਾਡੇ ਦਿਲ 'ਚ ਕਿਸੇ ਲਈ ਕੋਈ ਜਗ੍ਹਾ ਹੈਗੀ ਆ, ਤਾਂ ਤੁਸੀਂ ਆਪਣੇ ਮਾਪਿਆਂ ਦੇ ਨਾਲ ਗੱਲਬਾਤ ਸਾਂਝੀ ਕਰੋ। ਉਸ ਤੋਂ ਬਾਅਦ ਤੁਹਾਡੇ ਮਾਪੇ ਕੀ ਫੈਸਲਾ ਸੁਣਾਉਂਦੇ ਨੇ, ਉਹਨਾਂ ਦੇ ਫੈਸਲੇ ਤੇ ਹੀ ਨਿਰਭਰ ਕਰੋ ਅਤੇ ਉਹਨਾਂ ਦੇ ਫੈਸਲੇ ਨੂੰ ਸੁਣ ਕੇ ਉੱਦਾਂ ਦਾ ਹੀ ਤੁਸੀਂ ਵੀ ਫੈਸਲਾ ਕਰੋ। ਇੱਥੇ ਇੱਕ ਕੁੜੀ ਆਪਣੇ ਲਾੜੇ ਨੂੰ ਛੱਡ ਕੇ, ਜਿਹਦੇ ਨਾਲ ਉਹਦਾ ਮੰਗਣਾ ਹੁੰਦਾ ਹੈ, ਆਪਣੇ ਪ੍ਰੇਮੀ ਦੇ ਨਾਲ ਫਰਾਰ ਹੁੰਦੀ ਆ ਤੇ ਬਾਅਦ ਵਿੱਚ ਸ਼ਾਇਦ ਉਸਦੇ ਪੱਲੇ ਪਛਤਾਵਾ ਹੀ ਰਹਿ ਜਾਵੇਗਾ। ਟੇਬਲ ਤੇ ਇੱਕ ਚਿੱਠੀ ਵੀ ਰੱਖ ਜਾਂਦੀ ਆ ਉੱਪਰੋਂ ਇਹ ਲਿਖ ਕੇ ਕਿ ਤੁਸੀਂ ਮੇਰੀ ਭਾਲ ਨਾ ਕਰਿਓ, ਮੈਂ ਆਪਣੇ ਮਨਪਸੰਦ ਦੀ ਵਿਅਕਤੀ ਦੇ ਨਾਲ ਜਾ ਰਹੀ ਹਾਂ, ਮੈਂ ਉਸਦੇ ਨਾਲ ਹੀ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰਾਂਗੀ। ਹੁਣ ਉਸ ਕੁੜੀ ਦੇ ਵੱਲੋਂ ਕੀਤਾ ਗਿਆ ਫੈਸਲਾ ਤੁਹਾਨੂੰ ਕਿਵੇਂ ਦਾ ਲੱਗਿਆ? ਕਿਉਂਕਿ ਇੱਕ ਕੁੜੀ ਕਰਕੇ ਸਿਰਫ ਕਈ ਪਰਿਵਾਰ ਖਰਾਬ ਹੋ ਗਏ। ਪਹਿਲਾ ਕੁੜੀ ਦਾ ਪਰਿਵਾਰ, ਦੂਸਰਾ ਉਸ ਲੜਕੇ ਦਾ ਪਰਿਵਾਰ ਜਿਨ੍ਹਾਂ ਦੀ ਇੱਜ਼ਤ ਗਈ ਆ, ਕੁੜੀ ਦੇ ਪਰਿਵਾਰ ਦੀ ਇੱਜ਼ਤ ਗਈ ਆ, ਕੁੜੀ ਦਾ ਉਹ ਲਾੜਾ ਜਿਹਦੇ ਨਾਲ ਉਹਦਾ ਵਿਆਹ ਹੋਣਾ ਸੀ, ਜਿਹਨੇ ਆਪਣੇ ਮਨ ਦੇ ਵਿੱਚ ਕਾਫੀ ਸੁਪਨੇ ਸੰਜੋਏ ਹੋਏ ਸੀ। ਤਾਂ ਇੱਥੇ ਕਿੰਨੇ ਪਰਿਵਾਰ ਖਰਾਬ ਹੋਏ ਨੇ ਕੁੜੀ ਦੀ ਸਿਰਫ ਇੱਕ ਗਲਤੀ ਕਰਕੇ। ਇਸ ਕੁੜੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸਾਡੀ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ।